ਅੱਜ ਐਸ ਐਸ ਪੀ ਸਾਹਿਬ ਦਿਹਾਤੀ ਜਲੰਧਰ ਜੀ ਦੀਆਂ ਹਦਾਇਤਾਂ ਦੇ ਉੱਤੇ ਅਸੀਂ ਆਪਣੇ ਸਬ ਡਿਵੀਜ਼ਨ ਦੇ ਥਾਣਾ ਆਦਮਪੁਰ ਦੇ ਵਿੱਚ ਜਿਹੜਾ ਸਪੈਸ਼ਲ ਇੱਕ ਚੈਕਿੰਗ ਅਭਿਆਨ ਜਿਹੜਾ ਚਲਾਇਆ, ਜਿਹਦੇ ਵਿੱਚ ਕਿ ਅਸੀਂ ਕਰੀਬ ਕਰੀਬ ਤੀਹ ਪੈਂਤੀ ਜਿਹੜੇ ਵਹੀਕਲਸ ਨੇ, ਉਹਨਾਂ ਦੀ ਅ, ਜਿਹੜੀ ਹੈ ਉਹਨਾਂ ਦੇ ਰਜਿਸਟ੍ਰੇਸ਼ਨ ਨੰਬਰਸ ਦੇ ਹਿਸਾਬ ਨਾਲ ਉਹਨਾਂ ਦੀ ਚੈਕਿੰਗ ਕੀਤੀ ਹੈ। ਔਰ ਸਾਡੇ ਕੋਲ ਜਿਹੜੀਆਂ ਐਪਲੀਕੇਸ਼ਨਸ ਹੈਗੀਆਂ ਨੇ, ਜਿਹੜੀਆਂ ਕਿ ਸਰਕਾਰੀ ਤੌਰ ਦੇ ਉੱਤੇ ਸਾਡੇ ਕੋਲ ਚੱਲਦੀਆਂ ਨੇ, ਉਹਨਾਂ ਦੇ ਆਧਾਰ ਦੇ ਉੱਤੇ ਅਸੀਂ ਜਿਹੜੇ ਹੈ ਕ੍ਰਾਈਮ ਕਰਨ ਵਾਲੇ ਔਰ ਕ੍ਰਿਮੀਨਲਸ ਜਿਹੜੇ ਹੈਗੇ ਨੇ, ਉਹਨਾਂ ਨੂੰ ਟਰੇਸ ਕਰਨ ਵਾਸਤੇ ਉਹਦੀ ਯੂਜ਼ ਕੀਤੀ ਹੈ। ਤੋ ਇਹ ਜਿਹੜਾ ਸਰਚ ਆਪਰੇਸ਼ਨ ਹੈਗਾ, ਇਹ ਲਗਾਤਾਰ ਚੱਲਦਾ ਰਹੇਗਾ, ਕਿਉਂਕਿ ਇਲੈਕਸ਼ਨਸ ਜਿਹੜੇ ਨੇ ਅ, ਲੋਕ ਸਭਾ ਦੇ, ਉਹ ਅੱਗੇ ਅ, ਆਉਣ ਵਾਲੇ ਮਹੀਨੇ ਦੇ ਵਿੱਚ ਸ਼ੁਰੂ ਹੋਣ ਵਾਲੇ ਨੇ, ਤੇ ਤਾਂ ਕਿ ਜਿਹੜੇ ਇਲੈਕਸ਼ਨਸ ਲੋਕ ਸਭਾ ਦੇ ਹੈਗੇ ਨੇ, ਉਹ ਉਹ ਅਮਨ ਅਮਾਨ ਤਰੀਕੇ ਦੇ ਨਾਲ ਹੋ ਸਕਣ ਔਰ ਜਨਤਾ ਦੇ ਵਿੱਚ ਇਸ ਗੱਲ ਦੀ ਵਿਸ਼ਵਾਸ ਬਹਾਲੀ ਹੋਏ ਕਿ ਜਿਹੜਾ ਪੰਜਾਬ ਦੇ ਅੰਦਰ ਪੁਲਿਸ ਪੂਰੀ ਤਰ੍ਹਾਂ ਨਾਲ ਮੁਸਤੈਦ ਹੈ ਔਰ ਆਪਣੀ ਡਿਊਟੀ ਨੂੰ ਬਹੁਤ ਅੱਛੇ ਤਰੀਕੇ ਨਾਲ ਸਰ ਅੰਜਾਮ ਦੇ ਰਹੀ ਹੈ।